ਭਾਗ ਤਿਨਾ ਸਾਧ ਜਨਾ, ਹਰ ਕੀਰਤਨ ਗਾਏ ਗੁਣੀ ਜਨ ਬਣਤਿਆ। ਧੰਨ ਧੰਨ ਭਾਗ ਤਿਨਾ ਗੁਰਮੁਖਾਂ, ਜੋ ਗੁਰ ਸਿੱਖ ਲੈ ਮਨ ਜਿਣਤਿਆ। ਸਭ ਤੋਂ ਵੱਡੇ ਭਾਗ ਗੁਰਸਿੱਖਾਂ ਕੇ, ਜੋ ਗੁਰ ਚਰਣੀ ਸਿੱਖ ਪੜਤਿਆ। ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੇ ਗੁਰੂ ਪਿਆਰੇ ਖਾਲਸਾ ਜੀ ਬਹੁਤ ਵੱਡਿਆਂ ਭਾਗਾਂ ਵਾਲੇ ਹਾਂ, ਜੋ ਮਹਾਨ ਪਰਉਪਕਾਰੀ ਧੰਨ ਧੰਨ ਪਿਆਰੇ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਤੋਂ ਵਰੋਂ ਸਾਹਿਬ ਮਹਾਂਪੁਰਖ ਧੰਨ ਧੰਨ ਬਾਬਾ ਗੇਜਾ ਸਿੰਘ ਦੇ 90ਵੇਂ ਜਨਮ ਦਿਨ ਦੀ ਖੁਸ਼ੀ ਦੇ ਵਿੱਚ ਹਾਜ਼ਰੀਆਂ ਭਰ ਰਹੇ ਹਾਂ, ਗੁਰੂ ਕੀਆਂ ਖੁਸ਼ੀਆਂ ਪ੍ਰਾਪਤ ਕਰ ਰਹੇ ਹਾਂ। ਭਾਵੇਂ ਆਪਾਂ ਬਹੁਤ ਲੰਮੇ ਸਮੇਂ ਤੋਂ ਸਤਿਗੁਰਾਂ ਦੇ ਚਰਨਾਂ ਵਿੱਚ ਸਜੇ ਹੋਏ ਹਾਂ, ਪਰ ਇਹ ਵੀ ਸਤਿਗੁਰਾਂ ਦੀ ਅਪਾਰ ਬਖਸ਼ਿਸ਼ ਹੈ। ਧੰਨ ਧੰਨ baba nand singh ji ਮਹਾਰਾਜ ਦੇ ਬਚਨ ਨੇ ਕਿ ਐ ਗੁਰਸਿੱਖ, ਤੈਨੂੰ ਸੌਣਾ ਵੀ ਮਿਲ ਜੂ, ਤੈਨੂੰ ਖਾਣਾ ਵੀ ਮਿਲ ਜੂ, ਤੈਨੂੰ ਦੁਨਿਆਵੀ ਗੱਲਾਂ ਬਾਤਾਂ ਵੀ ਮਿਲ ਜਾਣਗੀਆਂ, ਭਾਵੇਂ ਹੋਰ ਵੀ ਤੇਰੇ 20 ਕੰਮ ਪਏ ਹੋਣ, ਪਰ ਜਿੱਥੇ ਸਤਸੰਗ ਹੋਵੇ ਉੱਥੇ ਚੌਂਕੜਾ ਮਾਰ ਕੇ ਸੱਜ ਜਾਣਾ ਚਾਹੀਦਾ ਗੁਰਸਿੱਖ ਨੂੰ। ਸੋ ਜਿਹੜਾ ਇਹ ਸਮਾਂ ਇਹ ਆਪਣਾ ਹੈ, ਜਿਹੜਾ ਸਮਾਂ ਆਪਣਾ ਬਾਹਰ ਦੁਨਿਆਵੀ ਕੰਮਾਂ 'ਚ ਲੰਘਣਾ ਉਹ ਆਪਣਾ ਨਹੀਂ, ਇਹ ਆਪਣਾ ਸਮਾਂ ਜਿਹੜਾ ਗੁਰੂ ਦੀ ਸੰਗਤ ਵਿੱਚ ਲੰਘ ਰਿਹਾ, ਇਹ ਸਮਾਂ ਆਪਣਾ। ਬਾਬਾ ਜੀ ਦੇ ਬਚਨ ਹੈ। ਭਾਵੇਂ ਤੁਸੀਂ ਮਹਿਸੂਸ ਕਰਦੇ ਹੋਵੋਗੇ ਬੜੇ ਚਿਰ ਦੇ ਬੈਠੇ ਆ, ਭੁੱਖ ਲੱਗੀ ਹੈ, ਨੀਂਦ ਆਉਂਦੀ ਹੈ ਜਾਂ ਥੱਕ ਗਏ ਆ, ਪਰ ਬਾਬਾ ਜੀ ਦੇ ਬਚਨ ਆ, ਜਦੋਂ ਤੁਹਾਨੂੰ ਇਹ ਸਮੇਂ ਦਾ ਫਲ ਮਿਲਿਆ ਫਿਰ ਤੁਸੀਂ ਬੜੇ ਖੁਸ਼ ਹੋਵੋਗੇ ਵੀ ਬਹੁਤ ਸਤਿਗੁਰਾਂ ਨੇ ਬਖਸ਼ਿਸ਼ ਕੀਤੀ, ਇੰਨਾ ਸਮਾਂ ਸਾਨੂੰ ਆਪਣੇ ਚਰਨਾਂ ਵਿੱਚ ਬਿਠਾਇਆ। ਸੋ ਬਾਬਾ ਜੀ ਦੇ ਆਪਾਂ ਅਵਤਾਰ ਦਿਹਾੜੇ ਦੀ ਖੁਸ਼ੀ ਵਿੱਚ ਜੁੜ ਬੈਠੇ, ਜਿਨ੍ਹਾਂ ਨੇ ਸਤਿਗੁਰਾਂ ਦਾ ਬਚਨ ਹੈ, ਸਫਲ ਜਨਮ ਹਰ ਜਨ ਕਾ ਉਪਜਿਆ, ਜਿਨ ਕੀਨੋ ਸੌਤ ਵਿਧਾਤਾ। ਉਸ ਹਰੀ ਦੇ ਜਾਂਦਾ ਆਇਆ ਹੋਇਆ ਇੱਥੇ ਸਫਲ ਹੈ, ਜਿਨ੍ਹਾਂ ਨੇ ਆਪਣੇ ਮਾਲਕ ਦਾ ਜਸ, ਆਪਣੇ ਮਾਲਕ ਨੂੰ ਬਹੁਤ ਜ਼ਿਆਦਾ ਸੌਤਰਾ, ਮਤਲਬ ਬਹੁਤ ਉਸਤਤ ਵਡਿਆਈ ਕੀਤੀ। ਧੰਨ ਧੰਨ Baba Geja Singh ji ਮਹਾਰਾਜ ਜੀ ਨੇ ਦੇਸ਼ਾਂ ਵਿਦੇਸ਼ਾਂ ਵਿੱਚ ਜਾ ਕੇ ਜਿੱਥੇ ਵੀ ਬਹਿ ਗਏ, ਜਿੱਥੇ ਵੀ ਮਿਲ ਗਈ ਸੰਗਤ ਮਿਲ ਗਈ, ਉੱਥੇ ਬਾਬਾ ਜੀ ਦੇ ਗੁਣ, ਬਾਬਾ ਜੀ ਦੀਆਂ ਸਾਖੀਆਂ, ਬਾਬਾ ਜੀ ਦੇ ਪਰਉਪਕਾਰ, ਹਰ ਥਾਂ ਤੇ ਦੁਨਿਆਵੀ ਕੋਈ ਗੱਲ ਹੀ ਨਹੀਂ ਕਰਨੀ। ਜਿੱਥੇ ਵੀ ਸੰਗਤ ਮਿਲ ਗਈ, ਜਿੱਥੇ ਵੀ ਕੋਈ ਮਹਾਂਪੁਰਖ ਮਿਲ ਗਏ, ਜਿੱਥੇ ਕਿ ਵਿਚਾਰਾਂ ਚੱਲੀਆਂ, ਗੁਰਮਤਿ ਅਨੁਸਾਰ ਬਾਬਾ ਜੀ ਦੇ ਬਚਨ ਸੁਣਾਉਣੇ ਕਿ ਬਾਬਾ ਜੀ ਨੇ ਕਿੰਨੀਆਂ ਬਖਸ਼ਾਂ ਕੀਤੀਆਂ, ਕਿੰਨੇ ਪਰਉਪਕਾਰ ਕੀਤੇ ਸੰਗਤਾਂ ਤੇ। ਸਫਲ ਜਨਮ ਹਰ ਜਨ ਕਾ ਉਪਜਿਆ, ਜਿਨ ਕੀਨੋ ਸੌਤ ਵਿਧਾਤਾ, ਸਗਲ ਸਮੂਹ ਲੈ ਉਧਰੇ ਨਾਨਕ ਪੂਰਨ ਬ੍ਰਹਮ ਪਛਾਤਾ। ਉਹ ਫਿਰ ਸਗਲ ਜਿਹੜੇ ਵੀ ਮਹਾਂਪੁਰਖ ਆ, ਉਹਨਾਂ ਦੇ ਚਰਨਾਂ ਵਿੱਚ ਆ ਗਏ, ਉਹਨਾਂ ਨੂੰ ਵੀ ਨਾਲ ਦਰਗਾਹ ਨੂੰ ਲੈ ਜਾਂਦੇ ਆ। ਸੋ ਇਸ ਤਰ੍ਹਾਂ ਸਤਿਗੁਰਾਂ ਦਾ ਬਚਨ ਹੈ ਕਿ ਜਿਹੜੇ ਮਹਾਂਪੁਰਖ ਆਪਣੇ ਮਾਲਕ ਦੀ ਉਸਤਤ ਵਡਿਆਈ ਕਰਦੇ ਆ, ਉਹ ਆਪ ਤਾਂ ਤਰਦੇ ਹੀ ਹੈ ਅਤੇ ਆਪਣੇ ਸੰਗੀਆਂ ਸਾਥੀਆਂ ਨੂੰ ਵੀ ਦਰਗਾਹ ਨੂੰ ਨਾਲ ਲੈ ਜਾਂਦੇ, ਤਾਰ ਦਿੰਦੇ ਆ। ਸੋ ਐਸੇ ਮਹਾਂਪੁਰਖ ਆਪਣੇ ਬਾਬਾ ਜੀ Baba Geja Singh ji ਮਹਾਰਾਜ, ਜੋ ਆਪਾਂ ਭਾਈ ਤਜਿੰਦਰ ਸਿੰਘ ਜੀ ਤੋਂ ਕਿੰਨਾ ਪਿਆਰ ਦੇ ਨਾਲ ਸਰਵਣ ਕੀਤਾ, ਸਤਿਗੁਰਾਂ ਦਾ ਬਚਨ ਹੈ ਜਿਹੜਾ ਬਾਬਾ ਜੀ ਤੇ ਪੂਰਨ ਤੌਰ ਤੇ ਢੁਕਦਾ ਹੈ।
ਜੋ ਪ੍ਰਾਣੀ ਮਮਤਾ ਤਜੈ ਲੋਭ ਮੋਹ ਹੰਕਾਰ। ਇਹ ਸਾਰੇ ਜਿਹੜੇ ਚਾਰ ਗੁਣ ਨੇ ਬਾਬਾ ਜੀ ਦੇ ਪੂਰੇ ਢੁਕਦੇ ਨੇ। ਮਮਤਾ ਕਿਸੇ ਵੀ ਤੀਰ ਦੀ ਇੱਛਾ ਨਹੀਂ ਰੱਖੀ ਬਾਬਾ ਜੀ ਨੇ। ਹਾਂ, ਇੱਛਾ ਹੁੰਦੀ ਹੈ, ਦੋ ਤਰ੍ਹਾਂ ਦੀ ਹੁੰਦੀ ਹੈ, ਇੱਕ ਦੁਨਿਆਵੀ, ਇੱਕ ਪਰਮਾਰਥ ਦੀ। ਜਿਹੜਾ ਵੱਧ ਤੋਂ ਵੱਧ ਸਿਮਰਨ ਕਰਨਾ, ਆਪਣੇ ਮਾਲਕ ਦਾ ਜਸ ਕਰਨਾ, ਇਹ ਵੀ ਲੋਭ ਹੈ, ਇਹ ਵੀ ਮਮਤਾ ਹੀ ਹੈ ਇੱਕ। ਆਪਣੇ ਮਾਲਕ ਨਾਲ ਪਿਆਰ ਕਰਨਾ, ਸ਼ਰਧਾ ਭਾਵਨਾ ਨਾਲ ਬਾਬਾ ਮਾਲਕ ਦੇ ਨਾਲ ਜੁੜਨਾ, ਉਹਨਾਂ ਦਾ ਸ਼ੁਕਰਾਨਾ, ਇਹ ਵੀ ਮਮਤਾ ਹੀ ਹੈ। ਇਹ ਮਮਤਾ ਬਾਬਾ ਜੀ ਦੇ ਵਿੱਚ ਸੀ। ਹਰ ਵੇਲੇ ਕੋਲੇ ਕਾਪੀ ਪੈਨ ਰੱਖਦੇ ਸੀ। ਜਦੋਂ ਗੱਡੀ ਦੇ ਵਿੱਚ ਸਫ਼ਰ ਕਰਦੇ ਆ ਉਦੋਂ ਵੀ ਬਾਬਾ ਜੀ ਕਾਪੀ ਪੈਨ ਕੋਲੇ ਰੱਖਦੇ ਸੀ, ਨਿਸ਼ਾਨ ਲਾ ਲੈਂਦੇ ਸੀ, ਹਿੰਟ ਲਿਖ ਲੈਂਦੇ ਸੀ, ਬਾਅਦ ਚ ਸਾਖੀਆਂ ਬਣਾ ਲੈਂਦੇ ਸੀ। ਜੋ ਪ੍ਰਾਣੀ ਮਮਤਾ ਤੇ ਜੇ ਲੋਭ ਮੋਹ ਹੰਕਾਰ। ਲੋਭ ਤਾਂ ਬਾਬਾ ਜੀ ਦੇ, ਬਾਬਾ ਜੀ 15-20 ਕੰਟਰੀਆਂ ਵਿੱਚ ਗਏ ਨੇ। ਸੰਗਤਾਂ ਨੇ ਬਾਬਾ ਜੀ ਨੂੰ ਆ ਮਸਕਟ ਵਿਖੇ ਬਾਬਾ ਜੀ ਨੂੰ ਸੋਨੇ ਦੀਆਂ ਮਾਲਾ, ਸੋਨੇ ਦੀਆਂ ਕਿਰਪਾਨਾਂ, ਸੋਨੇ ਦੇ ਗੜਬੇ ਵੀ ਭੇਟ ਕੀਤੇ, ਪਰ ਬਾਬਾ ਜੀ ਨੇ ਟੱਚ ਨਹੀਂ ਕੀਤੇ ਗਏ। ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਜਨਮ ਸਥਾਨ ਤੇ ਨਾਨਕਸਰ ਝੋਰੜਾ ਵਿਖੇ ਉੱਥੇ ਮੱਥਾ ਟੇਕਤਾ ਧੰਨ ਧੰਨ ਬਾਬਾ ਈਸ਼ਰ ਨੂੰ, ਇੰਨਾ ਤਿਆਗ ਵੀ ਇੰਨਾ ਰੱਖਿਆ। ਸੋ baba nand singh ji ਮਹਾਰਾਜ ਦੇ ਬਚਨ ਨੇ ਕਿ ਜੇ ਹੱਥ ਪੁੱਠਾ ਤਾਂ ਦਾਤਾ ਹੈ, ਜੇ ਹੱਥ ਸਿੱਧਾ ਤਾਂ ਮੰਗਤਾ ਹੈ। ਗੁਰਸਿੱਖ ਦਾ ਕੀ ਕੰਮ ਹੈ? ਗੁਰਸਿੱਖ ਬਾਬਾ ਜੀ ਦੇ ਬਚਨ ਹੈ ਜਿਹੜਾ ਇਹ ਦਾਤਾ ਹੈ, ਗੁਰੂ ਦੇ ਕੋਲੋਂ ਮੰਗਤਾ ਹੈ, ਪਰ ਸੰਗਤਾਂ ਦੁਨੀਆ ਦੇ ਵਿੱਚ ਉਹ ਦਾਤਾ ਹੈ। ਜਨਮ ਮਰਨ ਦੋਹੂੰ ਮੈਂ ਨਾਹੀ ਜਨ ਪਰਉਪਕਾਰੀ ਆਏ। ਜਿਹੜੇ ਮਹਾਂਪੁਰਖ ਪਰਉਪਕਾਰ ਕਰਨ ਵਾਸਤੇ ਆਉਂਦੇ ਆ। ਬ੍ਰਹਮ ਗਿਆਨੀ ਪਰ ਉਪਕਾਰ ਉਮਾਹਾ। ਬ੍ਰਹਮ ਗਿਆਨੀ ਜਿਹੜੇ ਮਹਾਂਪੁਰਖ ਹੁੰਦੇ ਆ, ਦਰਗਾਹੀ ਡਿਊਟੀਆਂ ਲੈ ਕੇ ਆਉਂਦੇ ਆ, ਉਹ ਸੰਗਤਾਂ ਨੂੰ, ਟੁੱਟੀਆਂ ਹੋਈਆਂ ਰੂਹਾਂ ਨੂੰ ਗੁਰੂ ਚਰਨਾਂ ਦੇ ਨਾਲ ਜੋੜਦੇ ਆ। ਉਹਨਾਂ ਦੀ ਕੋਈ ਇੱਛਾ ਨਹੀਂ ਹੁੰਦੀ, ਕੋਈ ਮਮਤਾ ਨਹੀਂ ਹੁੰਦੀ, ਕੋਈ ਲੋਭ ਨਹੀਂ ਹੁੰਦਾ, ਕੋਈ ਮੋਹ ਨਹੀਂ ਹੁੰਦਾ। ਹੰਕਾਰ ਤਾਂ ਉਹਨਾਂ 'ਚ ਹੋਣਾ ਹੀ ਕੀ ਹੈ। ਜਿਹੜੇ ਪ੍ਰਮਾਤਮਾ ਦੇ ਆਪਣੇ ਮਾਲਕ ਦੇ ਹਮੇਸ਼ਾ ਗੁਣ ਗਾਉਂਦੇ ਨੇ, ਉਹਨਾਂ 'ਚ ਹੰਕਾਰ ਤਾਂ ਹੋ ਹੀ ਨਹੀਂ ਸਕਦਾ। ਜਿਹੜਾ ਪ੍ਰਮਾਤਮਾ ਦਾ ਸ਼ੁਕਰਾਨਾ ਕਰਦਾ ਉਹ ਕਦੇ ਵੀ ਬੰਦੇ ਉਹਦੇ ਵਿੱਚ ਹੰਕਾਰ ਨਹੀਂ ਆ ਸਕਦਾ। ਸੋ ਬਾਬਾ ਜੀ ਦੇ ਵਿੱਚ ਇੰਨੀ ਨਿਮਰਤਾ, ਇੰਨਾ ਦਾਸਾ ਭਾਵ, ਸਾਰਿਆਂ ਮਹਾਂਪੁਰਖਾਂ ਦਾ ਸਤਿਕਾਰ ਕਰਨਾ, ਸਾਰਿਆਂ ਸੰਗੀਆਂ ਦਾ ਸਤਿਕਾਰ ਕਰਨਾ, ਆਪ ਬਹੁਤ ਨਿਮਰਤਾ ਵਿੱਚ ਰਹਿਣਾ। ਸਭ ਕੁਝ ਹੁੰਦੇ ਹੋਏ ਵੀ ਬਾਬਾ ਜੀ ਨੇ ਸਾਈਕਲ ਤੇ ਦੀਵਾਨ ਦੇ ਵਿੱਚ ਜਾਣਾ ਜਾਂ ਆਪਣੀ ਵੀਲ ਚੇਅਰ ਤੇ ਜਾਣਾ, ਇਹਨੇ ਗੱਡੀਆਂ ਦੇ ਵਿੱਚ ਜਾਂ ਹੋਰ ਕੋਈ ਜ਼ਿਆਦਾ ਗੱਦੀਆਂ ਲਾ ਕੇ ਬੈਠਣਾ ਨਹੀਂ। ਬਾਬਾ ਜੀ ਦੇ ਘਰ ਦੇ ਵਿੱਚ ਸੇਵਾਦਾਰ ਬਣ ਕੇ ਰਹੇ ਆ। ਸੋ ਸਭ ਤੋਂ ਵੱਡੀ ਬਾਬਾ ਜੀ ਨੇ ਜਿਹੜੀ ਸਾਨੂੰ ਵੀ ਬਚਨ ਕਰਦੇ ਸੀ ਬਾਬਾ ਜੀ, ਕਹਿੰਦੇ ਸਾਡੀਆਂ ਕੋਈ ਬਹੁਤੀਆਂ ਯਾਦਗਾਰਾਂ ਵਿੱਚ ਨਾ ਪੈ ਜਿਓ। ਸਾਡੀ ਸਭ ਤੋਂ ਵੱਡੀ ਯਾਦਗਾਰ ਕੀ ਹੈ? ਜਿਹੜਾ ਅਸੀਂ ਬਾਬਾ ਜੀ ਦਾ ਇਤਿਹਾਸ ਲਿਖਿਆ। ਇਹ ਰੁਕਣਾ ਨਹੀਂ ਚਾਹੀਦਾ, ਇਹ ਸੰਗਤਾਂ 'ਚ ਵੰਡੀ ਜਾਣਾ। ਜਿੰਨਾ ਇਤਿਹਾਸ ਸੰਗਤਾਂ ਸੁਣਨਗੀਆਂ ਉਹ ਬਾਬਾ ਜੀ ਦੇ ਚਰਨਾਂ ਨਾਲ ਜੁੜਨਗੀਆਂ, ਉਹਨਾਂ ਦਾ ਜੀਵਨ ਬਣੂ, ਬਾਣੀ ਅਤੇ ਬਾਣੀ ਦੇ ਨਾਲ ਜੁੜਨਗੀਆਂ। ਸੋ ਇਹ ਲਗਾਤਾਰ ਇਹ ਜਾਰੀ ਰੱਖਣਾ ਹੈ। ਸੋ ਐਡੇ ਵੱਡੇ ਬਾਬਾ ਜੀ ਨੇ ਇਹ ਜਿਹੜਾ ਵੱਧ ਤੋਂ ਵੱਧ ਬਾਬਾ ਜੀ ਨੇ ਜਿੰਨਾ ਪ੍ਰਚਾਰ ਬਾਬਾ ਬਾਬਾ ਈਸ਼ਰ ਸਿੰਘ ਜੀ ਦਾ ਨਾਨਕਸਰ ਦਾ ਬਾਬਾ ਜੀ ਨੇ, ਬਾਬਾ ਗੇਜਾ ਸਿੰਘ ਨੇ ਕੀਤਾ, ਉਹ ਸ਼ਾਇਦ ਇੰਨਾ ਕਿਸੇ ਨੇ ਨਾ ਕੀਤਾ ਹੋਵੇ ਔਰ ਹੁਣ ਵੀ ਕਰ ਰਹੇ ਹੈ। ਉਹਨਾਂ ਦਾ ਇਤਿਹਾਸ ਲਿਖਿਆ ਹੋਇਆ, ਇਹ ਸਦਾ ਲਈ ਉਹਨਾਂ ਦਾ ਇਹ ਚੱਲੀ ਜਾਣਾ ਪਰਉਪਕਾਰ ਜਿਹੜਾ ਉਹਨਾਂ ਦਾ ਇਹ ਨਾਂ ਚੱਲੀ ਜਾਣਾ ਬਾਬਾ ਜੀ ਦਾ। ਸੋ ਇੰਨੇ ਪਰਉਪਕਾਰ ਬਾਬਾ ਜੀ ਨੇ ਕੀਤੇ ਕਿ ਉਹਨਾਂ ਦੇ ਸਥਾਨਾਂ ਤੇ ਫਿਰ ਮੇਲੇ ਲੱਗਣੇ, ਜੋੜ ਮੇਲੇ ਲੱਗਣੇ ਹੀ ਹੈ। ਸੋ ਇਹ ਸਥਾਨ ਵੱਡਿਆਂ ਭਾਗਾਂ ਵਾਲਾ ਜਿੱਥੇ ਮਹਾਂਪੁਰਖਾਂ ਨੇ ਜਨਮ ਲਿਆ, ਅਵਤਾਰ ਧਾਰਨ ਕੀਤਾ। ਭਾਈ ਗੁਰਦਾਸ ਜੀ ਲਿਖਦੇ ਨੇ, ਧੰਨ ਧਰਤੀ ਉਹ ਥਾਂ ਧੰਨ ਗੁਰਸਿੱਖ ਸਾਧੂ ਪੈਰ ਧਰੰਦਾ। ਜਿੱਥੇ ਮਹਾਂਪੁਰਖ ਅਵਤਾਰ ਧਾਰਨੇ ਉਹ ਧਰਤੀ ਭਾਗਾਂ ਵਾਲੀ ਹੋ ਜਾਂਦੀ ਹੈ, ਹੋਰ ਭਾਗਾਂ ਵਾਲੀ ਹੁਣ ਹੋਈ ਜਾਂਦੀ ਹੈ। ਸਤਿਗੁਰਾਂ ਦੇ ਸੰਪਟ ਅਖੰਡ ਪਾਠ ਚੱਲ ਰਹੇ ਨੇ, ਕਿੰਨਾ ਜਾਪ ਹੋ ਰਿਹਾ ਨੇ, ਕਿੰਨੇ ਕੀਰਤਨ ਦਰਬਾਰ ਹੋ ਰਹੇ ਨੇ, ਕਿੱਥੋਂ ਕਿੱਥੋਂ ਨਾਮ ਦੇ ਰਸੀਏ ਬੰਦਗੀ ਵਾਲੇ ਮਹਾਂਪੁਰਖ ਆ ਰਹੇ ਨੇ, ਕਮਾਈਆਂ ਵਾਲੇ ਗੁਰਮਤਿ ਦਾ ਪ੍ਰਚਾਰ ਕਰ ਰਹੇ ਨੇ, ਕਿੱਥੋਂ ਕਿੱਥੋਂ ਸੰਗਤਾਂ ਦੇਸ਼ਾਂ ਵਿਦੇਸ਼ਾਂ ਵਿੱਚੋਂ ਆ ਕੇ ਇੱਥੇ ਕਥਾ ਕੀਰਤਨ ਸਰਵਣ ਕਰਕੇ ਆਪਣੇ ਜੀਵਨ ਨੂੰ ਸਫਲਾ ਬਣਾ ਰਹੀਆਂ ਨੇ। ਸੋ ਇਹ ਬਹੁਤ ਵੱਡਾ ਤੀਰਥ ਹੈ ਇੱਕ। 68 ਤੀਰਥ ਜਹ ਸਾਧ ਭਗਤ ਧਰਹਿ ਤਹ ਬੈਕੁੰਠ ਜਹ ਨਾਮ ਉਚਰੇ। ਇਹ ਬੈਕੁੰਠ ਹੈ, ਸਾਧ ਸੰਗਤ ਬੈਕੁੰਠ ਹੈ, ਆਹੇ ਸਤਿਗੁਰਾਂ ਦੇ ਬਚਨ ਹੈ। ਸੋ ਆਪਾਂ ਬਹੁਤ ਵੱਡਿਆਂ ਭਾਗਾਂ ਵਾਲੇ ਹਾਂ। ਸੋ ਦਾਸ ਸਦਾ ਜ਼ਿਆਦਾ ਸਮਾਂ ਨਹੀਂ ਲਾਉਂਦਾ, ਸਮਾਂ ਕਾਫੀ ਹੋ ਚੁੱਕਿਆ ਹੈ। ਸਤਿਗੁਰਾਂ ਦੀ ਅਪਾਰ ਬਖਸ਼ਿਸ਼ ਹੋਈ ਹੈ। ਜਿੰਨੀਆਂ ਵੀ ਸੰਗਤਾਂ ਗੁਰੂ ਦਰਬਾਰ ਵਿੱਚ ਪਹੁੰਚੇ ਹੋ, ਵੱਡਿਆਂ ਭਾਗਾਂ ਵਾਲੇ ਹੋ, ਇਹ ਬਾਬਾ ਜੀ ਸਭ ਦੀਆਂ ਹਾਜ਼ਰੀਆਂ ਲਾ ਰਹੇ ਹੈ। ਜਿਹੋ ਜਿਹੀ ਕੋਈ ਭਾਵਨਾ ਨਾਲ ਆਉਂਦਾ ਬਾਬਾ ਜੀ ਨੇ ਉਵੇਂ ਉਹਨਾਂ ਦੇ ਝੋਲੀਆਂ ਭਰ ਦੇਣੀਆਂ ਨੇ। ਨਾਮ ਰਹਿਓ ਸਾਧੂ ਰਹਿਓ ਰਹਿਓ ਗੁਰੂ ਗੋਬਿੰਦ। ਧੰਨ ਧੰਨ baba nand singh ji ਮਹਾਰਾਜ ਵੀ ਹਾਜ਼ਰ ਨੇ, ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਵੀ ਹਾਜ਼ਰ ਨੇ, ਧੰਨ ਧੰਨ ਬਾਬਾ ਗੇਜਾ ਸਿੰਘ ਜੀ ਵੀ ਹਾਜ਼ਰ ਨੇ। ਕਿਉਂਕਿ ਮਹਾਂਪੁਰਖ ਤਾਂ ਹਮੇਸ਼ਾ ਹੀ ਰਹਿੰਦੇ ਨੇ, ਆਉਂਦੇ ਨਹੀਂ ਪਰ ਜਾਂਦੇ ਕਿਤੇ ਨਹੀਂ। ਇਹ ਅੱਜ ਵੀ ਆਪਣੇ ਨਾਲ ਆਪਣੇ ਜੋ ਉਹਨਾਂ ਦੀਆਂ ਵਿਚਾਰਾਂ, ਜੋ ਉਹਨਾਂ ਦੇ ਅਸ਼ੀਰਵਾਦਾਂ, ਜੋ ਉਹਨਾਂ ਦੇ ਬਚਨ, ਉਹ ਹਮੇਸ਼ਾ ਆਪਣੇ ਨਾਲ ਹੀ ਰਹਿਣੇ ਨੇ। ਸੋ ਇਸ ਕਰਕੇ ਜੋ ਵੀ ਆਪਾਂ ਨੂੰ ਉਹਨਾਂ ਨੇ ਬਚਨ ਬਾਬਾ ਜੀ ਨੇ ਕੀਤੇ ਆ, ਉਹ ਬਚਨਾਂ ਤੇ ਪਹਿਰਾ ਦੇਣਾ, ਖੰਡੇ ਬਾਟੇ ਦਾ ਅੰਮ੍ਰਿਤ ਛਕਣਾ, ਨਿਤਨੇਮ ਦੇ ਨਾਲ ਜੁੜਨਾ ਅਤੇ ਨਾਨਕਸਰ ਦੀ ਸੰਗਤ ਨਹੀਂ ਛੱਡਣੀ। ਇਹ ਬਾਬਾ ਜੀ ਦਾ ਮੁੱਖ ਉਪਦੇਸ਼ ਸੀ। ਸੋ ਆਪਾਂ ਇਹਨਾਂ ਵਚਨਾਂ ਅਨੁਸਾਰ ਚੱਲਾਂਗੇ ਤਾਂ ਆਪਣਾ ਇਹ ਲੋਕ ਸੁਖੀਆ ਪਰਲੋਕ ਸੁਹੇਲਾ ਹੈ। ਵੱਡਿਆਂ ਭਾਗਾਂ ਵਾਲੇ ਸਾਰੀਆਂ ਸੰਗਤਾਂ। ਸੋ ਕੱਲ੍ਹ ਨੂੰ ਜੋ ਬਾਬਾ ਜੀ ਤੋਂ ਹੀ ਵਰਸਾਏ ਹੋਏ ਭਾਈ ਧੰਨਾ ਸਿੰਘ ਜੀ ਅਤੇ ਭਾਈ ਲੱਖਾ ਸਿੰਘ ਜੀ, ਹੋਰ ਵੀ ਮਹਾਂਪੁਰਖ ਆ ਰਹੇ ਨੇ, ਉਹ ਅੱਜ ਕੱਲ੍ਹ ਨੂੰ ਆ ਕੇ ਇੱਥੇ ਕੀਰਤਨ ਦੀਆਂ ਹਾਜ਼ਰੀਆਂ ਭਰਨਗੇ, ਬਾਬਾ ਜੀ ਦੀਆਂ ਕਥਾ ਕਹਾਣੀਆਂ ਸਰਵਣ ਕਰਨਗੇ। ਪਰਸੋਂ ਨੂੰ ਦਿਨੇ 8:30 ਵਜੇ ਜੋ ਪਾਠ ਚੱਲ ਰਹੇ ਨੇ, ਨੌਵੇਂ ਪਾਤਸ਼ਾਹ ਦੇ ਸ਼ਲੋਕ ਸ਼ੁਰੂ ਹੋਣਗੇ। ਉਪਰੰਤ ਕੀਰਤਨ ਦਰਬਾਰ ਸਜੇਗਾ। ਕੀਰਤਨ ਦਰਬਾਰ ਦੇ ਵਿੱਚ ਵੀ ਮਹਾਂਪੁਰਖ, ਰਾਗੀ ਜਥੇ, ਕਥਾਵਾਚਕ ਆ ਰਹੇ ਨੇ। ਨਾਨਕਸਰ ਦੀ ਸੰਪਰਦਾ ਦੇ ਸਾਰੇ ਮਹਾਂਪੁਰਖ ਆ ਰਹੇ ਨੇ। ਸੋ ਇਸੇ ਤਰ੍ਹਾਂ ਸਾਰੀਆਂ ਸੰਗਤਾਂ ਨੇ ਹਾਜ਼ਰੀਆਂ ਭਰਨੀਆਂ। ਸਤਿਗੁਰੂ ਬਖਸ਼ਿਸ਼ ਕਰਨ, ਆਪਾਂ ਨੂੰ ਬਾਣੀ ਅਤੇ ਬਾਣੀ ਦੇ ਨਾਲ ਜੋੜੀ ਰੱਖਣ ਤਾਂ ਕਿ ਆਪਣਾ ਇਹ ਲੋਕ ਸੁਖਿਆ ਪਰਲੋਕ ਸੁਹੇਲਾ ਹੋ ਸਕੇ। ਸੋ ਹੁਣ ਹਰਜਸ ਲੱਗੇਗਾ, ਉਪਰੰਤ ਸਤਿਗੁਰਾਂ ਦਾ hukamnama ਸਰਵਣ ਕਰਾਂਗੇ। ਅਰਦਾਸ ਤੋਂ ਬਾਅਦ ਸਾਰੀਆਂ ਸੰਗਤਾਂ ਨੇ ਸਤਿਗੁਰਾਂ ਤੋਂ ਆਗਿਆ ਲੈ ਕੇ ਜਾਣਾ ਹੈ ਜੀ। ਭੁੱਲ ਚੁੱਕ ਦੀ ਖਿਮਾ, ਪਿਆਰ ਸਹਿਤ ਫਤਿਹ ਗਜਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਤ ਮੰਡਲੀ ਹਰੀ ਦਾ ਵਾਸਾ, ਇਹੋ ਨਗਰੀ ਸਾਧੂਆਂ ਦੀ। ਸੰਤ ਮੰਡਲੀ ਹਰੀ ਦਾ ਵਾਸਾ, ਇਹੋ ਨਗਰੀ ਸਾਧੂਆਂ ਦੀ। ਸੰਤ ਮੰਡਲੀ
ਹਰੀ ਦਾ ਵਾਸਾ, ਇਹ ਨਗਰੀ ਸਾਧੂਆਂ ਦੀ।
ਬੋਲੋ ਸਾਰੇ।
ਸੰਤ ਮੰਡਲੀ ਹਰੀ ਦਾ ਵਾਸਾ, ਇਹ ਨਗਰੀ ਸਾਧੂਆਂ ਦੀ।
ਓ ਸੰਤ ਮੰਡਲੀ ਹਰੀ ਦਾ ਵਾਸਾ, ਇਹੋ ਨਗਰੀ ਸਾਧੂਆਂ ਦੀ। ਸੰਤ ਮੰਡਲੀ ਹਰੀ ਦਾ ਵਾਸਾ, ਇਹੋ ਨਗਰੀ ਸਾਧੂਆਂ ਦੀ। ਓ ਸੰਤ ਮੰਡਲੀ
ਹਰੀ ਦਾ ਵਾਸਾ, ਇਹ ਨਗਰੀ ਸਾਧੂਆਂ ਦੀ। ਮੰਡਲੀ ਹਰੀ ਦਾ ਵਾਸਾ, ਇਹ ਨਗਰੀ ਸਾਧੂਆਂ ਦੀ।
ਬੋਲੋ ਮਾਈਓ। ਸੰਤ ਮੰਡਲੀ ਹੋ ਇਹੋ ਨਗਰੀ ਸਾਧੂਆਂ ਦੀ, ਇਹੋ ਨਗਰੀ ਸਾਧੂਆਂ ਦੀ, ਇਹੋ ਨਗਰੀ
ਸਾਧੂਆਂ ਦੀ, ਇਹ ਨਗਰੀ ਸਾਧੂਆਂ ਦੀ।
ਇਹੋ ਨਗਰੀ ਸਾਧੂਆਂ ਦੀ, ਇਹੋ ਨਗਰੀ ਸਾਧੂਆਂ ਦੀ।
ਇਹੋ ਨਗਰੀ ਸਾਧੂਆਂ ਦੀ, ਇਹ ਨਗਰੀ ਸਾਧੂਆਂ ਦੀ।
ਓ ਸੰਤ ਮੰਡਲੀ ਹਰੀ ਦਾ ਵਾਸਾ, ਇਹੋ ਨਗਰੀ ਸਾਧੂਆਂ ਦੀ। ਓ ਸੰਤ ਮੰਡਲੀ ਹਰੀ ਦਾ ਵਾਸਾ, ਇਹੋ ਨਗਰੀ ਸਾਧੂਆਂ ਦੀ। ਓ ਸੰਤ
ਮੰਡਲੀ ਹਰੀ ਦਾ ਵਾਸਾ, ਇਹ ਨਗਰੀ ਸਾਧੂਆਂ ਦੀ। ਸੰਤ ਮੰਡਲੀ ਹਰੀ ਦਾ ਵਾਸਾ, ਇਹ ਨਗਰੀ ਸਾਧੂਆਂ ਦੀ।
ਸੰਤ ਜਨਾ ਮਿਲ ਹਰ ਜਸ ਗਾਇਓ, ਸੰਤ ਜਨਾ ਮਿਲ ਹਰ ਜਸ ਗਾਇਓ।
ਸੰਤ ਜਨਾ ਮਿਲ ਹਰ ਜਸ ਗਾਇਓ, ਸੰਤ ਜਨਾ ਮਿਲ ਹਰ ਜਸ ਗਾਇਓ।
ਕੋਟ ਜਨਮ ਕੇ ਦੁਖ ਗਵਾਇਓ, ਕੋਟ ਜਨਮ ਕੇ ਦੁਖ
ਕੋਟ ਜਨਮ ਕੇ ਦੁਖ ਗਵਾਇਓ, ਕੋਟ ਜਨਮ ਕੇ ਦੁਖ ਗਵਾਇਓ।
ਜੋ ਚਾਹਿਤ ਸੋ ਹੀ ਮਨ ਪਾਇਓ, ਜੋ ਚਾਹਿਤ ਸੋ ਹੀ ਮਨ ਪਾਇਓ।
ਜੋ ਚਾਹਤ ਸੋਈ ਮਨ ਪਾਇਓ, ਜੋ ਚਾਹਤ ਸੋਈ ਮਨ ਪਾਇਓ।
ਕਰ ਕਿਰਪਾ ਹਰ ਨਾਮ ਦਵਾਇਓ, ਕਰ ਕਿਰਪਾ ਹਰ ਨਾਮ ਦਵਾਇਓ, ਕਰ ਕਿਰਪਾ ਹਰ ਨਾਮ ਦਵਾਇਓ, ਕਰ
ਕਿਰਪਾ ਹਰ ਨਾਮ ਦਿਵਾਇਓ, ਕਰ ਕਿਰਪਾ ਹਰ ਨਾਮ ਦਿਵਾਇਓ।
ਸਰਬ ਸੁਖ ਹਰ ਨਾਮ ਵਡਾਈ, ਸਰਬ ਸੁਖ ਹਰ ਨਾਮ ਵਡਾਈ।
ਸਰਬ ਸੁਖ ਹਰ ਨਾਮ ਵਡਾਈ, ਸਰਬ ਸੁਖ ਹਰ ਨਾਮ ਵਡਾਈ।
ਗੁਰ ਪ੍ਰਸਾਦ ਨਾਨਕ ਮਤ ਪਾਈ, ਗੁਰ ਪ੍ਰਸਾਦ ਨਾਨਕ ਮਤ ਪਾਈ।
ਗੁਰ ਪ੍ਰਸਾਦ ਨਾਨਕ ਮਤ ਪਾਈ, ਗੁਰ ਪ੍ਰਸਾਦ ਨਾਨਕ ਮਤ ਪਾਈ।
ਸੰਤ ਜਨਾ ਮਿਲ ਹਰ ਜਸ ਗਾਇਓ,
ਸੰਤ ਜਨਾ ਮਿਲ
ਹਰ ਜਸ ਗਾਇਓ।
ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਔਖੀ ਘੜੀ ਨ ਦੇਖਣ ਦੇਈ, ਆਪਣਾ ਬਿਰਦ ਸੰਭਾਲੇ, ਹਾਥ ਦੀ ਰਾਖੈ ਆਪਣੇ ਕਉ ਸਾਸ ਸਾਸ ਪ੍ਰਤਪਾਲੇ। ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤ, ਆਦਿ ਅੰਤ ਪ੍ਰਭ ਸਦਾ ਸਹਾਈ, ਧੰਨ ਹਮਾਰਾ ਮੀਤ ਰਹਾਉ। ਮਨ ਬਿਲਾਸ ਭਏ ਸਾਹਿਬ ਕੇ, ਅਚਰਜ ਦੇਖ ਬਡਾਈ। ਹਰ ਸਿਮਰ ਸਿਮਰ ਆਨੰਦ ਕਰ ਨਾਨਕ, ਪ੍ਰਭ ਪੂਰਨ ਪੈਜ ਰਖਾਈ। ਸਾਲ ਗ੍ਰਾਮ ਵਿੱਚ ਬਿਪ ਪੂਜ ਮਨਾਵਹੁ, ਸੋ ਕ੍ਰਿਤ ਤੁਲਸੀ ਮਾਲਾ।
RAM ਨਾਮ ਜਪ ਬੇੜਾ ਬੰਦ ਹੋ, ਦਇਆ ਕਰਹੁ ਦਇਆਲਾ। ਸਤਨਾਮ ਸ੍ਰੀ ਵਾਹਿਗੁਰੂ। ਕਾਹੇ ਕਲਰਾ ਸਿੰਚਹੁ ਜਨਮ ਗਵਾਵਹੁ, ਕਾਚੀ ਟਹਿ ਗਦਵਾਲ ਕਾਹੇ ਗਚ ਲਾਵਹੁ। ਸਤਨਾਮ ਸ੍ਰੀ ਵਾਹਿਗੁਰੂ। ਰਹਾਉ। ਕਰ ਹਰ ਹਟ ਮਾਲ ਟਿੰਡ ਪਰੂਵਹੁ, ਤਿਸ ਭੀਤਰ ਮਨ ਜੋਵਹੁ। ਅੰਮ੍ਰਿਤ ਸਿੰਚਹੁ ਪਰਹੁ ਕਿਆਰੇ, ਤਉ ਮਾਲੀ ਕੇ ਹੋਵਹੁ। ਸਤਨਾਮ ਸ੍ਰੀ ਵਾਹਿਗੁਰੂ। ਕਾਮ ਕ੍ਰੋਧ ਦੁਇ ਕਰਹੁ ਬਸੋਲੇ, ਗੋਡਹੁ ਧਰਤੀ ਪਾਈ। ਜਿਉ ਗੋਡੋ ਤਿਉ ਤੁਮ ਸੁਖ ਪਾਵਹੁ, ਕਿਰਤ ਨ ਮੇਟਿਆ ਜਾਈ। ਸਤਨਾਮ ਸ੍ਰੀ ਵਾਹਿਗੁਰੂ। ਬਗੁਲੇ ਤੇ ਫੁਨ ਹੰਸ ਲਾਹੂਵੈ, ਜੇ ਤੂੰ ਕਰਹਿ ਦਇਆਲਾ। ਪ੍ਰਣਵਤ ਨਾਨਕ ਦਾਸਨ ਦਾਸਾ, ਦਇਆ ਕਰਹੁ ਦਇਆਲਾ।
ਵਾਹਿਗੁਰੂ ਜੀ। ਮਿਹਰਬਾਨ ਸਾਹਿਬ ਮਿਹਰਬਾਨ ਸਾਹਿਬ ਮੇਰਾ ਮਿਹਰਬਾਨ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸੰਘਾਏ ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸੰਗਾਏ। ਅਰਜਨ ਹਰ ਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਜੀ ਧਿਆਈਐ, ਜਿਸ ਡਿਠੇ ਸਭ ਦੁੱਖ ਜਾਈ। ਗੁਰੂ ਤੇਗ ਬਹਾਦਰ ਸਿਮਰੀਐ, ਘਰ ਨਉ ਨਿਧ ਆਵੈ ਧਾਏ। ਸਭ ਥਾਈ ਹੋਈ ਸੰਗਾਏ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਕਲਗੀਧਰ ਸੱਚੇ ਪਾਤਸ਼ਾਹ ਜੀ, ਸਭ ਥਾਈ ਹੋਈ ਸੰਗਾਏ। ਸਤਿ ਸ੍ਰੀ ਅਕਾਲ ਪੁਰਖ ਜੀ ਕਾ ਧਿਆਨ ਧਰ ਕੇ ਖਾਲਸਾ ਜੀ, ਸਾਧ ਸੰਗਤ ਬੋਲਣਾ ਜੀ। ਸ੍ਰੀ ਦਸਾਂ ਪਾਤਸ਼ਾਹੀਆਂ ਦੇ ਸਰੂਪ ਸ੍ਰੀ ਗੁਰੂ ਗ੍ਰੰਥ ਸਾਹਿਬ ਜਾਗਦੀ ਜੋਤ ਹਾਜ਼ਰਾ ਹਜੂਰ ਜਾਹਿਰਾ ਜੰਗੂਰ ਕਲ ਯੁਗ ਕੇ ਬੋਹਿਥ ਨਾਮ ਕੇ ਜੰਗਾਜ। ਹਾਲਤ ਪਲਤ ਕੇ ਰਖਿਆ ਕਾ ਲੋਕ ਪਰਲੋਕ ਕੇ ਸੰਘਾਏ ਕਾ ਹਾਜ਼ਰ ਨਾਜ਼ਰ। ਦਸਾਂ ਪਾਤਸ਼ਾਹੀਆਂ ਦੇ ਸਰੂਪ ਤਿਨਾਂ ਦੇ ਪਾਠ ਦਰਸ਼ਨ ਦੀਦਾਰ ਜੀ ਕਾ ਧਿਆਨ ਧਰ ਕੇ ਖਾਲਸਾ ਜੀ, ਸਾਧ ਸੰਗਤ ਬੋਲਣਾ ਜੀ। ਸ੍ਰੀ 10 ਪਾਤਸ਼ਾਹੀਆਂ, 4 ਸਾਹਿਬਜ਼ਾਦੇ, 5 ਪਿਆਰੇ, 40 ਮੁਕਤੇ, ਸਮੂਹ ਸੰਤਾਂ, ਸਮੂਹ ਭਗਤਾਂ, ਸਮੂਹ ਸਚਿਆਰਿਆਂ ਪਿਆਰਿਆਂ, ਸਮੂਹ ਸਿੱਧ ਕਵਾਨਾ, ਸ਼ਹੀਦਾਂ ਸਿੰਘਾਂ ਜੀ ਦੀ ਕਮਾਈ ਕਾ ਧਿਆਨ ਧਰ ਕੇ ਖਾਲਸਾ ਜੀ ਸਾਧ ਸੰਗਤ ਬੋਲਣਾ ਜੀ। ਸ੍ਰੀ ਸਮੂਹ ਗੁਰਤਖਤਾਂ, ਸਮੂਹ ਗੁਰਦੁਆਰਿਆਂ, ਝੰਡਿਆਂ ਬੁੰਗਿਆਂ ਨਿਸ਼ਾਨਾਂ ਜੀ ਕਾ ਧਿਆਨ ਧਰ ਕੇ ਖਾਲਸਾ ਜੀ ਸਾਧ ਸੰਗਤ ਬੋਲਣਾ ਜੀ। ਸ੍ਰੀ ਹੇ ਅਕਾਲ ਪੁਰਖ ਅੰਤਰਜਾਮੀ ਸ੍ਰੀ ਗੁਰੂ ਨਾਨਕ ਦੇਵ ਨਿਰੰਕਾਰ ਸਰੂਪ ਸੱਚੇ ਪਾਤਸ਼ਾਹ ਜੀ, ਐਸ ਵੇਲੇ ਆਪ ਜੀ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਹੈ। ਧੰਨ ਧੰਨ ਬਾਬਾ ਈਸਰ ਸਿੰਘ ਜੀ ਮਹਾਰਾਜ ਜੀ, ਆਪ ਜੀ ਤੋਂ ਵਰੋਂ ਸਾਏ ਹੋਏ ਮਹਾਂਪੁਰਸ਼ ਸੰਤ ਬਾਬਾ ਗੇਜਾ ਸਿੰਘ ਜੀ ਦੇ ਜਨਮ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਸ੍ਰੀ ਸੰਪਟ ਅਖੰਡ ਪਾਠ ਸਾਹਿਬ ਪ੍ਰਾਰੰਭ ਹੋਏ ਸਨ। ਸਤਿਗੁਰੂ ਜੀ, ਇਸ ਵੇਲੇ ਆਪ ਜੀ ਦੀ ਹਜ਼ੂਰੀ ਵਿੱਚ ਸ਼ਾਮਾਂ ਦੇ ਦੀਵਾਨ ਸਜਾਏ ਗਏ ਹਨ। ਸਜੇ ਦੀਵਾਨਾਂ ਵਿੱਚ ਆਪ ਜੀ ਦੇ ਗੁਰਬਾਣੀ ਦੇ ਕੀਰਤਨ, ਆਪ ਜੀ ਦੇ ਦਰ ਘਰ ਦੀਆਂ ਕਥਾ ਵਿਚਾਰਾਂ ਹੋਈਆਂ ਹਨ। ਕੀਰਤਨ ਕਰਦਿਆਂ, ਬਾਣੀ ਕਥਾ ਕਰਦਿਆਂ ਅਨੇਕ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਗਈਆਂ ਹੋਣਗੀਆਂ, ਆਪ ਜੀ ਦੇ ਅਣਜਾਣ ਬੱਚੇ ਸਮਝ ਕੇ ਮਾਫ ਕਰਨਾ। ਅੱਗੇ ਵਾਸਤੇ ਸਮੱਤ ਬਖਸ਼ਣੀ, ਸ਼ੁੱਧ ਗੁਰਬਾਣੀ ਪੜ੍ਹਨ ਦੀ, ਕੀਰਤਨ ਕਥਾ ਕਰਨ ਦੀ ਬਲ ਬੁੱਧੀ ਤਾਕਤ ਬਖਸ਼ਣੀ। ਆਈਆਂ ਹੋਈਆਂ ਸੰਗਤਾਂ ਦੀਆਂ ਹਾਜ਼ਰੀਆਂ ਦਰ ਪ੍ਰਵਾਨ ਕਰਨੀਆਂ, ਤਿਲ ਫੁੱਲ ਭੇਟਾਵਾਂ ਦਰ ਤੇ ਪ੍ਰਵਾਨ ਕਰਨੀਆਂ। ਕਦਮ ਕਦਮ ਚੱਲਿਆ ਲੇਖੇ ਵਿੱਚ ਲਾਉਣਾ, ਸਭ ਨੂੰ ਆਪ ਦੇ ਦਰੋਂ ਘਰੋਂ ਨਾਮ ਦਾਨ ਚੜ੍ਹਦੀਆਂ ਕਲਾ ਬਖਸ਼ਣੀਆਂ। ਐਸ ਵੇਲੇ ਜੋ ਵੀ ਮਾਈ ਭਾਈ ਆਪ ਜੀ ਦੇ ਦਰ ਤੇ ਆਇਆ, ਆਪ ਜੀ ਦੀਆਂ ਮਿਹਰਾਂ ਦਾ ਸਦਕਾ ਸਭ ਰਾਜੀ ਜਾਵੇ, ਸੁੱਖ ਹੋਵੇ, ਨਾਮ ਚਿੱਤ ਆਵੇ। ਸ੍ਰੀ ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਧੰਨ ਗੁਰੂ ਕੀਆਂ ਸੰਗਤਾਂ, ਜੀ ਆਇਆਂ ਨੂੰ ਗੁਰਮੁਖ ਪਿਆਰਿਓ। ਚਲੋ ਸਤਨਾਮ ਦਾ ਵਾਜਾ ਦਿੰਦੇ ਹੋਏ ਸਤਨਾਮ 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 ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਦਾ ਇਸ ਸਥਾਨ ਵੱਲੋਂ ਬਹੁਤ ਬਹੁਤ ਧੰਨਵਾਦ। ਬਾਬਾ ਜੀ ਦੇ ਨਾਲ ਪਿਆਰ ਵਾਲੇ ਆਏ ਸੰਗੀ ਗੁਰਮੁਖ ਪਿਆਰੇ, ਗਾਲਬ ਨਗਰ ਤੋਂ ਆਈ ਆ ਸੰਗਤ, ਧੰਨਵਾਦ। ਲੁਧਿਆਣੇ ਜ਼ਿਲ੍ਹੇ ਤੋਂ ਸੰਗਤ ਆਈ ਆ, ਧੰਨਵਾਦ। ਜਿੱਥੇ ਜਿੱਥੇ ਤੋਂ ਵੀ ਸੰਗਤ ਇੱਥੇ ਦਰਬਾਰ ਦੇ ਵਿੱਚ ਪਹੁੰਚੀ ਆ ਗੁਰਮੁਖ ਪਿਆਰੋ, ਸਾਰੀ ਸੰਗਤ ਦਾ ਹੀ ਧੰਨਵਾਦ ਆ।
ਸਾਡੇ ਬਹੁਤ ਸਤਿਕਾਰਯੋਗ ਲੈਬ ਵਾਲੇ ਗੁਰਮੁਖ ਪਿਆਰੇ ਭਾਈ ਸਤਨਾਮ ਸਿੰਘ ਜੀ ਹਰ ਰੋਜ਼ ਬਾਹਰਲੇ ਵਿਦੇਸ਼ਾਂ ਦੇ ਵਿੱਚ ਸੰਗਤਾਂ ਨੂੰ ਲਾਈਵ ਸਮਾਗਮ ਦਿਖਾ ਰਹੇ ਆ, ਧੰਨਵਾਦ। ਸਾਊਂਡ ਵਾਲੇ ਗੁਰਮੁਖ ਪਿਆਰੇ ਭਾਈ ਹਰਭਜਨ ਸਿੰਘ ਜੀ, ਇਹ ਵੀ ਸਾਊਂਡ ਦੀ ਸੇਵਾ ਨਿਭਾ ਰਹੇ ਆ, ਬਾਬਾ ਜੀ ਦੇ ਸਥਾਨ ਵੱਲੋਂ ਧੰਨਵਾਦ। ਗੁਰਮੁਖ ਪਿਆਰੇ, ਹੁਣ ਕੇਲਿਆਂ ਦਾ ਪ੍ਰਸ਼ਾਦ ਵਰਤ ਰਿਹਾ, ਸਾਰੀ ਸੰਗਤ ਨੇ ਲੈ ਕੇ ਗੁਰੂ ਕਾ ਲੰਗਰ ਲੰਗਰ ਦੇ ਵਿੱਚ ਵਰਤ ਰਿਹਾ, ਸਾਰੀ ਸੰਗਤ ਨੇ ਛਕ ਕੇ ਜਾਣ ਦੀ ਕਿਰਪਾਲਤਾ ਕਰਨੀ। ਦੁਬਾਰਾ ਫੇਰ ਬੇਨਤੀ ਕੀਤੀ ਜਾਂਦੀ ਹੈ ਸੰਗਤ ਨੂੰ, ਗੁਰੂ ਕਾ ਲੰਗਰ ਲੰਗਰ ਦੇ ਵਿੱਚ ਅਟੁੱਟ ਵਰਤ ਰਿਹਾ, ਸਾਰੀ ਸੰਗਤ ਨੇ ਛਕ ਕੇ ਜਾਣ ਦੀ ਕਿਰਪਾਲਤਾ ਕਰਨੀ। ਕੱਲ੍ਹ ਦੇ ਦੀਵਾਨ ਗੁਰਮੁਖ ਪਿਆਰਿਓ, ਸਾਡੇ ਅਤੀ ਸਤਿਕਾਰਯੋਗ ਬਾਬਾ ਜੀ ਨੇ ਦੱਸ ਹੀ ਦਿੱਤਾ, ਭਾਈ ਧੰਨਾ ਸਿੰਘ ਜੀ ਰਾਗੀ ਲੁਧਿਆਣੇ ਤੋਂ ਅਤੇ ਭਾਈ ਲਖਵਿੰਦਰ ਸਿੰਘ ਜੀ ਲੱਖਾ ਅਮਰੀਕਾ ਤੋਂ ਉਹ ਪਹੁੰਚ ਰਹੇ ਆ। ਕੱਲ੍ਹ ਦਾ ਸਮਾਂ ਉਹਨਾਂ ਦਾ, ਸਾਰੀ ਸੰਗਤ ਨੇ ਇਸੇ ਤਰ੍ਹਾਂ ਹੀ ਸਤਿਗੁਰਾਂ ਤੋਂ ਖੁਸ਼ੀਆਂ ਪ੍ਰਾਪਤ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ।